ਆਪਾਂ ਸਟਾਰਟਿੰਗ ਲੈ ਕੇ ਚੱਲੀਏ, ਫੋਰ ਐਗਜ਼ਾਮਪਲ ਵੀ ਸਾਡੀ ਬੈਕ 'ਚ ਦਰਦ ਰਹਿਣ ਲੱਗ ਗਿਆ। ਮੰਨ ਕੇ ਚੱਲੋ ਵੀ ਅਸੀਂ ਬੈਕ 'ਚ ਸਾਡੇ ਦਰਦ ਰਹਿਣ ਦਾ ਰੀਜ਼ਨ ਹੋ ਸਕਦਾ ਵੀ ਅਸੀਂ ਲੌਂਗ ਸਿਟਿੰਗ ਕਰਦੇ ਹਾਂ, ਅਸੀਂ ਓਵਰਵਰਕ ਕਰਦੇ ਹਾਂ, ਸਾਡੀ ਪੋਜੀਸ਼ਨ ਨਹੀਂ ਠੀਕ ਰਹਿੰਦੀ। ਹੋਰ ਕੀ ਰੀਜ਼ਨ ਹੋ ਸਕਦੇ ਬੈਕ 'ਚ ਦਰਦ? ਨਾਰਮਲੀ ਬੈਕ 'ਚ ਦਰਦ, ਗਲਤ ਪੋਜੀਸ਼ਨ 'ਚ ਖੜੇ ਰਹਿੰਦੇ ਆ, ਗਲਤ ਪੋਜੀਸ਼ਨ ਪਏ ਰਹਿੰਦੇ ਆ, ਜਾਂ ਐਕਸੈਸਿਵ 'ਚ ਕੋਈ ਝਟਕਾ ਲੱਗ ਗਿਆ, ਮੰਨ ਲਓ ਇਹ ਬੈਕ ਦਾ ਰੀਜ਼ਨ ਹੋ ਸਕਦਾ।
ਪੋਜੀਸ਼ਨ,
ਹੁਣ ਅਸੀਂ ਇੱਥੇ ਸਾਡੀ ਇੱਥੋਂ ਹੀ ਪ੍ਰੋਬਲਮ ਸ਼ੁਰੂ ਹੁੰਦੀ ਹੈ। ਜਦੋਂ ਸਾਡੇ ਬੈਕ 'ਚ ਸ਼ੁਰੂ ਹੋ ਗਈ ਨਾ, ਅਸੀਂ ਕੀ ਕਰਦੇ ਹਾਂ? ਸਭ ਤੋਂ ਪਹਿਲਾ ਸਟੈਪ ਸਾਡਾ ਕੀ ਹੋਊਗਾ? ਜਦੋਂ ਸਾਡੇ ਬੈਕ 'ਚ ਪ੍ਰੋਬਲਮ, ਮੰਨ ਲਓ ਥੋੜੀ ਬਹੁਤੀ ਦਰਦ, ਅਕੜਾਅ ਜਾਂ ਸਟਿਫਨੈਸ ਰਹਿਣ ਲੱਗ ਗਈ, ਸਾਡਾ ਸਭ ਤੋਂ ਪਹਿਲਾਂ ਕੀ ਹੁੰਦਾ?
ਮੈਡੀਸਨ ਲੈਣ ਦੀ।
ਹਾਂ, ਸਭ ਤੋਂ ਪਹਿਲਾਂ ਅਸੀਂ ਕੀ ਕਰਦੇ ਹਾਂ ਵੀ ਪੇਨ ਕਿਲਰ ਖਾ ਲਈਏ ਵੀ ਸਾਡਾ ਰਿਲੀਫ ਹੋ ਜੇ। ਅਸੀਂ ਡਾਕਟਰ ਕੋਲ ਜਾਂਦੇ ਹਾਂ ਜਾਂ ਅਸੀਂ ਆਪ ਹੀ ਆਪਣੇ ਆਪ ਹੀ ਕਿਤੇ ਜਾ ਕੇ ਅਸੀਂ ਪੇਨ ਕਿਲਰ ਲੈ ਲੈਂਦੇ ਹਾਂ। ਪੇਨ ਕਿਲਰ ਦਾ ਐਕਸ਼ਨ ਕੀ ਹੈ? ਹੁਣ ਆਪਾਂ ਇੱਥੇ ਗੱਲ ਕਰਦੇ ਹਾਂ। ਪੇਨ ਕਿਲਰ ਕੀ ਕਰਦੀ ਹੈ? ਪੇਨ ਕਿਲਰ ਸਾਡੇ ਬ੍ਰੇਨ ਨੂੰ ਸੰਕੇਤ ਕਰ ਦਿੰਦੀ ਆ, ਜਿਹੜੀ ਸਾਡੀ ਨਰਵ ਆ ਉਹਨੂੰ ਕੱਟ ਕਰ ਦਿੰਦੀ ਹੈ ਵੀ ਸਾਨੂੰ ਪਤਾ ਨਹੀਂ ਲੱਗਦਾ। ਬ੍ਰੇਨ ਤੋਂ ਪਤਾ ਲੱਗਣਾ ਹੁੰਦਾ ਸਾਡੇ ਮਤਲਬ ਦਰਦ ਹੋ ਰਹੀ ਹੈ। ਨਰਵ ਨੂੰ ਕੱਟ ਕਰ ਦੇਣਾ, ਬ੍ਰੇਨ ਨੂੰ ਸੰਕੇਤ ਪਹੁੰਚਣੋਂ ਹਟ ਜਾਂਦਾ ਵੀ ਤੁਹਾਡੇ ਦਰਦ ਹੁੰਦੀ ਹੈ। ਇਹ ਕਰਦੀ ਹੈ, ਠੀਕ ਹੈ। ਦਰਦ ਸਾਡੇ ਹੋਈ ਜਾਂਦਾ, ਪ੍ਰੋਬਲਮ ਸਾਡੇ ਹੈ, ਬਟ ਉਹਨੂੰ ਕੱਟ ਕਰ ਦੇਣਾ, ਫੀਲ ਨਹੀਂ ਹੋਣ ਦੇਣਾ। ਉਹਦਾ ਜਿੰਨਾ ਟਾਈਮ ਅਸਰ ਰਹਿੰਦਾ, ਜਿੰਨਾ ਟਾਈਮ ਉਹਦਾ ਨਸ਼ਾ ਰਹਿੰਦਾ, ਓਨਾ ਟਾਈਮ ਮੰਨ ਲਓ ਦਰਦ ਸਾਡਾ ਹਟਿਆ ਰਹਿੰਦਾ। ਬਟ ਉਹਦੇ ਵਿੱਚ ਅਸੀਂ ਕਰਦੇ ਹਾਂ, ਹੋਰ ਕੰਮ ਕਰਦੇ ਹਾਂ, ਤੇਜ਼ ਕੰਮ ਕਰਦੇ ਹਾਂ, ਜੋ ਉਹੀ ਪੋਜੀਸ਼ਨ ਆ, ਅੰਦਰ ਦੀ ਅੰਦਰ ਪ੍ਰੋਬਲਮ ਵਧੀ ਜਾਂਦੀ ਹੈ। ਪੇਨ ਸਾਡੇ ਹੁੰਦੀ ਨਹੀਂ, ਪ੍ਰੋਬਲਮ ਵਧੀ ਜਾਂਦੀ ਹੈ। ਹੁਣ ਇੱਥੋਂ ਹੀ ਸ਼ੁਰੂ ਹੁੰਦੀ ਹੈ, ਮੰਨ ਲਓ ਨੈਕਸਟ ਸਟੈਪ, ਨੈਕਸਟ ਸਟੈਪ ਇੱਥੋਂ ਸ਼ੁਰੂ ਹੁੰਦਾ ਹੈ। ਮੰਨ ਲਓ ਵੀ ਅਸੀਂ ਦੂਸਰੇ ਦਿਨ ਫੇਰ ਦਰਦ ਦੀ ਗੋਲੀ ਖਾਂਦੇ, ਫੇਰ ਆਪਦੇ ਕੰਮ ਤੇ, ਤੀਸਰੇ ਦਿਨ ਫੇਰ ਦਰਦ ਦੀ ਗੋਲੀ ਖਾਂਦੇ, ਫੇਰ ਆਪਦੇ ਕੰਮ ਤੇ, ਇਦਾਂ ਹੀ ਕਰਦੇ ਨਾ, ਪ੍ਰੋਬਲਮ ਅੰਦਰੋਂ ਅੰਦਰ ਹੀ ਵਧੀ ਜਾਂਦੀ ਆ। ਉਹ ਕੀ ਹੁੰਦੀ ਆ, ਹੌਲੀ ਹੌਲੀ ਆਹ ਏਰੀਏ ਦੇ ਮਸਲ ਕਮਜ਼ੋਰ ਹੋਣ ਲੱਗ ਜਾਂਦੇ ਆ, ਕਿਉਂਕਿ ਉੱਥੇ ਪ੍ਰੋਬਲਮ ਤਾਂ ਹੈ, ਸਰਕੂਲੇਸ਼ਨ ਦੀ ਪ੍ਰੋਬਲਮ ਪੈਣ ਲੱਗ ਗਈ। ਜਦੋਂ ਸਰਕੂਲੇਸ਼ਨ ਦੀ ਪ੍ਰੋਬਲਮ ਪੈਣ ਲੱਗ ਗਈ, ਉੱਥੇ ਮਸਲ ਵੀਕ ਹੋਣ ਲੱਗ ਗਿਆ। ਜਦੋਂ ਬੈਕ ਦਾ ਮਸਲ ਵੀਕ ਹੋਣ ਲੱਗ ਗਿਆ, ਫਿਰ ਉੱਥੇ ਕੀ ਹੋਊਗਾ?
ਪ੍ਰੋਬਲਮ ਉੱਥੇ
ਨਹੀਂ ਪੱਕਦੀ ਨਹੀਂ, ਨਾ ਪੱਕਦੀ ਨਾ ਕੱਚੀ ਹੁੰਦੀ। ਉੱਥੇ ਕੀ ਹੁੰਦਾ, ਜਦੋਂ ਮਸਲ ਵੀਕ ਹੋਣ ਲੱਗ ਗਿਆ, ਫਿਰ ਜਿਹੜੇ ਮਸਲ ਨੇ ਸਾਡੀਆਂ ਜਿਹੜੀਆਂ ਆਹ ਡਿਸਕ ਹੋ ਗਈਆਂ, ਸਾਡੇ ਜਿਹੜੇ ਆ ਮਣਕੇ ਹੋ ਗਏ, ਇਹਨਾਂ ਨੂੰ ਮਸਲ ਨੇ ਸਪੋਰਟ ਦੇਣੀ ਆ, ਬੰਨ੍ਹ ਕੇ ਰੱਖਣਾ। ਜਿੰਨਾ ਮਸਲ ਮਜ਼ਬੂਤ ਹੋਊਗਾ, ਉਨੀ ਡਿਸਕ, ਉਨੀ ਜਿਹੜੀ ਤੁਹਾਡੀ ਮਣਕਾ ਵਰਟੀਬਰਾ, ਓਨਾ ਉਹਨੇ ਸਪੋਰਟ ਉਹਨੂੰ ਮਿਲੀ ਰਹਿਣੀ ਹੈ। ਜਦੋਂ ਤੁਹਾਡੇ ਮਸਲ ਵੀਕ ਹੋ ਗਏ, ਕੀ ਹੋਊ ਫਿਰ?
ਡਿਸਕ ਦੀ ਪ੍ਰੋਬਲਮ ਵੀ ਹੋ ਸਕਦੀ ਆ।
ਹਾਂ, ਜਦੋਂ ਮਸਲ ਵੀਕ ਹੋ ਗਏ, ਫਿਰ ਆਪਦੀ ਜਗ੍ਹਾ ਤੋਂ ਮਣਕਾ ਹਿੱਲ ਕੇ ਪਾਸੇ ਵੀ ਹੋ ਸਕਦਾ ਹੈ, ਡਿਸਕ ਵੀ ਹਿੱਲ ਸਕਦੀ ਹੈ। ਹੁਣ ਇਸ ਤੋਂ ਬਾਅਦ ਕੀ ਹੋਊਗਾ? ਸਟਾਰਟਿੰਗ ਕਿੱਥੋਂ ਹੋਈ? ਮਸਲ ਵੀਕ ਤੋਂ, ਥੋੜੀ ਦਰਦ ਤੋਂ ਮਸਲ ਵੀਕ ਹੋਣ ਲੱਗ ਗਿਆ, ਇਹ ਹੋ ਗਿਆ। ਉਸ ਤੋਂ ਬਾਅਦ ਕੀ ਹੋ ਗਿਆ? ਜਦੋਂ ਮੰਨ ਲਓ ਆਪਦੀ ਜਗ੍ਹਾ ਤੋਂ ਹਿੱਲ ਗਈ, ਥੋੜੀ ਹਿੱਲ ਗਈ, ਫਿਰ ਅਗਲਾ ਪੁਆਇੰਟ ਕੀ ਆਉਂਦਾ? ਅਗਲਾ ਪੁਆਇੰਟ ਆਉਂਦਾ ਜਿਹੜੀਆਂ ਇੱਥੋਂ ਨਰਵ ਨਿਕਲ ਕੇ ਆਉਂਦੀਆਂ। ਇਹ ਉੱਪਰ ਪਾਰਟ 'ਚ ਵੀ ਇਹੀ ਕੁਝ ਹੋ ਸਕਦਾ, ਲੋਅਰ ਪਾਰਟ 'ਚ ਵੀ ਇਹੀ ਹੋ ਸਕਦਾ, ਥੋਰੈਸਿਕ ਵਾਲੇ ਉੱਪਰ ਵਾਲੇ ਮਣਕਿਆਂ 'ਚ, ਮਤਲਬ ਪੂਰੀ ਸਪਾਈਨ 'ਚ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਫਿਰ ਉਹਨੇ ਕੀ ਕਰਨਾ ਹੈ? ਮੰਨ ਲਓ ਜਿਹੜੀ ਡਿਸਕ ਹੈ ਬਲਜ ਹੋ ਗਈ ਜਾਂ ਮਣਕਾ ਬਲਜ ਹੋ ਗਿਆ, ਕੁਝ ਵੀ ਹੋ ਗਿਆ ਮਤਲਬ, ਠੀਕ ਹੈ, ਉਹਨੇ ਜਿਹੜੀਆਂ ਨਰਵ ਆਉਂਦੀਆਂ ਉਹ ਨਿਕਲਦੀਆਂ, ਉਹਨੂੰ ਹਲਕਾ ਜਿਹਾ ਪ੍ਰੈਸ ਕਰ ਲੈਣਾ, ਇਹ ਹੁੰਦੀ ਪ੍ਰੋਬਲਮ। ਜਦੋਂ ਉਹਨੇ ਪ੍ਰੈਸ ਕਰ ਲਿਆ, ਇਸ ਤੋਂ ਬਾਅਦ ਕੀ ਕੰਡੀਸ਼ਨ ਹੋਣੀ ਹੈ? ਇਹ ਤੋਂ ਬਾਅਦ ਕੀ ਹੋਊਗਾ? ਮੰਨ ਲਾ ਵੀ ਜਿਹੜੀ ਨਰਵ ਨੂੰ ਪ੍ਰੈਸ ਕਰ ਲਿਆ, ਆ ਰੈੱਡ ਰੈੱਡ ਦਿਖਦੀ ਨਾ ਤੁਹਾਨੂੰ, ਇਹ ਬਲਜ ਥੋੜੀ ਬਲਜ ਹੋ ਕੇ ਨਰਵ ਨੂੰ ਪ੍ਰੈਸ ਕਰ ਲਿਆ। ਇਹ ਹੁਣ ਮੰਨ ਕੇ ਚੱਲੋ ਵੀ ਜ਼ਿਆਦਾਤਰ ਪ੍ਰੋਬਲਮ ਹੁੰਦੀ L five, L four, L five, S one, ਠੀਕ ਹੈ, ਇੱਥੇ ਜ਼ਿਆਦਾ, ਕਿਉਂਕਿ ਮੂਵਮੈਂਟ ਜ਼ਿਆਦਾ ਹੁੰਦੀ ਹੈ ਇਹਦੀ, ਮਤਲਬ ਮਸਲ ਦੀ ਵਰਕ ਜ਼ਿਆਦਾ ਹੁੰਦਾ, ਥੋਰੈਸਿਕ ਵਾਲਿਆਂ 'ਚ ਘੱਟ ਹੁੰਦਾ, ਤਾਂ ਕਰਕੇ ਇੱਥੇ ਜ਼ਿਆਦਾ ਘੱਟ ਪ੍ਰੋਬਲਮ ਹੁੰਦੀ। ਹੁਣ ਇਹ ਜਿਹੜੀ ਜਿਹੜੀ ਇੱਥੋਂ ਜਿਹੜੀ ਨਸ ਨਿਕਲੀ, ਇਹ ਜਿੱਥੇ ਵੀ ਗਈ, ਮੰਨ ਲਓ ਹਿੱਪ ਜੁਆਇੰਟ 'ਚ ਗਈ, ਲੱਤ 'ਚ ਗਈ, ਜਿੱਥੇ ਵੀ ਇਹ ਨਸ ਜਾਂਦੀ ਹੈ, ਦਬਾਅ ਇੱਥੇ ਪੈਣਾ, ਦਰਦ ਸਾਰੀ 'ਚ ਜਾਣਾ। ਹੁਣ ਇਹ ਤਾਂ ਹੋ ਗਈ ਵੀ ਲੱਤ ਦਰਦ ਦੀ ਗੱਲ, ਆਮ ਸ਼ਾਟਿਕਾ ਪੇਨ ਕਹਿ ਦਿੰਦੇ ਆ, ਜਿਹੜੀਆਂ ਜ਼ਿਆਦਾ ਪ੍ਰੋਬਲਮ ਹੁੰਦੀਆਂ। ਹੁਣ ਇਹ ਤੋਂ ਅਸੀਂ ਫੇਰ ਪੇਨ ਕਿਲਰ ਖਾਈ ਜਾਂਦੇ, ਪਹਿਲਾਂ ਤਾਂ ਅਸੀਂ ਬੈਕ ਤੋਂ ਖਾਂਦੇ, ਫਿਰ ਇਹਦੇ ਤੋਂ ਦਰਦਾਂ ਦੀਆਂ ਦਵਾਈਆਂ ਖਾ ਲਈਆਂ। ਹੁਣ ਕੰਟਰੋਲ ਕਿੱਥੇ ਹੋਣਾ ਚਾਹੀਦਾ ਸੀ? ਕੰਟਰੋਲ ਹੋਣਾ ਚਾਹੀਦਾ ਸੀ ਬੈਕ ਤੇ। ਜਦੋਂ ਹੀ ਸਾਨੂੰ ਬੈਕ ਦੀ ਸਟਿਫਨੈਸ, ਟਾਈਟਨੈਸ, ਇੱਥੇ ਸਾਨੂੰ ਕੰਟਰੋਲ ਹੋਣਾ ਚਾਹੀਦਾ। ਏਜ ਵੱਧ ਰਹੀ ਹੈ, weight ਵੱਧ ਰਿਹਾ, ਜੋ ਵੀ ਹੋ ਰਿਹਾ, ਪ੍ਰੋਬਲਮ ਸਪਰੈਡ ਹੋ ਗਈ, ਅੱਗੇ ਵੱਧ ਗਈ। ਹੁਣ ਕੀ ਹੋਣਾ? ਨੈਕਸਟ ਪੁਆਇੰਟ ਹੋਰ ਵੀ ਆ, ਅਸੀਂ ਇੱਕ ਡਾਕਟਰ ਨੂੰ ਛੱਡਣਾ, ਦੂਜੇ ਕੋਲ ਜਾਣਾ, ਬਈ ਇਹ ਡਾਕਟਰ ਤਾਂ ਐਵੇਂ ਹੀ ਹੈ, ਫੇਲ ਹੈ, ਵੀ ਮੈਨੂੰ ਮੇਰੀ ਇਹ ਤੋਂ ਦਰਦ ਨਹੀਂ ਹਟੀ। ਬਟ ਨੈਕਸਟ ਕੋਲੇ ਜਦੋਂ ਅਸੀਂ ਜਾਵਾਂਗੇ, ਉਹਨੇ ਕੀ ਸਾਨੂੰ ਦੇਣਾ? ਕੰਪਨੀ ਬਦਲ ਦੇਣੀ, ਮੈਡੀਸਨਾਂ ਸੇਮ ਹੀ ਰਹਿਣੀਆਂ, ਸਮਝਦੇ? ਅਸੀਂ ਕਹਿਣਾ ਥੋੜੀ ਤੇਜ਼ ਹੋ ਸਕਦਾ, ਥੋੜੀ ਤੇਜ਼ ਮਿਲ ਜੇ ਸਾਨੂੰ ਮੈਡੀਸਨ, ਅਸੀਂ ਕਹਿਣਾ ਵੀ ਇਹ ਡਾਕਟਰ ਕੰਮ ਦਾ ਹੈ। ਉਦੋਂ ਬਾਅਦ ਸਾਡੀ ਫੇਰ ਪੰਜ ਕੁ ਦਿਨ ਹਟਣੀ, ਕਈ ਵਾਰ ਨਹੀਂ ਹਟਦੀ, ਕਈ ਵਾਰ ਹਟ ਗਈ, ਫੇਰ ਕਹਿਣਾ ਠੀਕ ਹੈ, ਨਹੀਂ ਹਟੀ, ਨਹੀਂ ਬਈ ਆਪਾਂ ਨੈਕਸਟ।
ਅਗਲੇ ਡਾਕਟਰ ਕੋਲ। ਹੁਣ ਇੱਥੇ ਪ੍ਰੋਬਲਮ ਕਿੱਥੇ ਹੁੰਦੀ ਹੈ? ਅਸੀਂ ਮੰਨ ਲਓ ਸਾਡੀ ਮੈਡੀਸਨ ਨਾਲ ਨਾਲ ਚੱਲ ਰਹੀ ਹੁੰਦੀ ਹੈ। ਇਦਾਂ ਹੀ ਹੁੰਦਾ ਕਿ ਮੈਂ ਗਲਤ ਬੋਲ ਰਿਹਾ? ਇਦਾਂ ਹੀ ਹੁੰਦਾ ਨਾ ਸਾਰਿਆਂ ਨਾਲ? ਤੁਹਾਡੀ ਫੈਮਿਲੀ ਝਾਤ ਮਾਰ ਕੇ ਦੇਖੋ। ਹੁਣ ਇਸ ਤੋਂ ਬਾਅਦ ਕੀ ਪ੍ਰੋਬਲਮ ਹੁੰਦੀ? ਮੰਨ ਲਓ ਲੱਤ 'ਚ ਦਰਦ ਹੁੰਦੀ ਆ, ਅਸੀਂ ਕੀ ਕਰਦੇ ਆ? ਆਹ ਇਦਾਂ ਇਦਾਂ ਹੀ ਤੁਰਦੇ ਨਾ ਜਦੋਂ ਤੁਰਨਾ, ਉਹਦੇ ਨਾਲ ਸਾਡਾ ਬੈਲੈਂਸ ਹਿਲਦਾ। ਜਦੋਂ ਸਾਡਾ ਬੈਲੈਂਸ ਹਿਲਦਾ, ਸਾਡਾ weight ਇੱਕ ਪਾਸੇ ਜ਼ਿਆਦੇ ਚਲਾ ਜਾਂਦਾ। ਮੰਨ ਲਾ ਆਹ ਲੱਤ 'ਚ ਦਰਦ ਜਾਂਦੀ ਹੈ, ਇੱਧਰ weight ਪੈਣ ਲੱਗ ਗਿਆ, ਸਾਡੀ ਸਾਰੀ ਬੋਡੀ ਦਾ weight ਇੱਧਰਲੇ ਪਾਸੇ ਪੈਣ ਲੱਗ ਜਾਂਦਾ। ਸਾਨੂੰ ਪਤਾ ਹੀ ਨਹੀਂ ਲੱਗਦਾ, ਸਾਡੀ ਲੱਤ ਦਾ ਦਰਦ ਤਾਂ ਹੋ ਹੀ ਜਾਂਦਾ, ਕੰਟੀਨਿਊ ਹੋਈ ਜਾਂਦਾ। ਇੱਧਰ weight ਪੈਣ ਦੇ ਮਤਲਬ ਕਿ ਉਹਦੇ ਨਾਲ ਸਾਡਾ ਗੋਡੇ ਤੇ ਜਿਹੜਾ ਗੈਪ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸਾਡੀ ਬਾਡੀ ਦਾ weight ਸਾਰਾ ਇੱਧਰਲੇ ਗੋਡੇ ਤੇ ਪੈ ਜਾਂਦਾ। ਹੁਣ ਹੁੰਦਾ ਗੋਡਾ ਖਰਾਬ ਸ਼ੁਰੂ, ਠੀਕ ਹੈ। ਦਵਾਈਆਂ ਦਵਾਈਆਂ ਅਸੀਂ ਖਾਈ ਰਹੇ ਹੁੰਨੇ ਆ, ਮੰਨ ਲਓ ਪੇਨ ਕਿਲਰਾਂ, ਹੋਰ ਲਟਰਨ ਪਟਰਨ ਜੋ ਵੀ ਹੈ, ਉਹਦੇ ਨਾਲ ਕੀ ਹੁੰਦਾ ਵੀ ਸਾਡਾ weight ਵੀ ਵਧਣਾ ਸ਼ੁਰੂ ਹੋ ਜਾਂਦਾ ਹੈ। ਉਹਦੇ ਨਾਲ ਸਾਡਾ weight ਵੀ ਵਧਣਾ ਸ਼ੁਰੂ ਹੋ ਜਾਂਦਾ। ਹੁਣ ਉਹ ਸਾਰਾ weight, interesting ਹੈ ਗੱਲ, ਇਹ ਐਂ ਹੁੰਦਾ ਨਾ, ਉਹ ਸਾਰਾ weight ਇੱਧਰਲੀ ਲੱਤ ਤੇ ਪੈ ਰਿਹਾ ਤੇ ਗੋਡਾ ਵੀ ਖਰਾਬ ਹੋ ਰਿਹਾ, ਉਧਰੋਂ weight ਵਧ ਰਿਹਾ। ਹੁਣ ਕੀ ਹੁੰਦਾ, ਚਲੋ ਰੱਬ ਨਾ ਕਰੇ ਹੌਲੀ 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 ਲੱਤ ਦਾ ਦਰਦ ਠੀਕ ਹੋ ਜਾਂਦਾ ਕਿਵੇਂ ਨਾ ਕਿਵੇਂ, ਚਲੋ ਮੇਰੇ ਤੇਰੇ ਵਰਗੇ ਕੋਲੇ ਆ ਕੇ ਠੀਕ ਹੋ ਜਾਂਦਾ, ਕੋਈ ਇੱਧਰ ਉੱਧਰ ਉਹਨੂੰ ਚੰਗੀ ਸਲਾਹ ਕਿਤੋਂ ਮਿਲ ਜਾਂਦੀ। ਫਿਰ ਕੀ ਹੁੰਦਾ, ਗੋਡਾ ਖਰਾਬ ਹੋ ਗਿਆ, ਛਾਤੀ ਦਾ ਦਰਦ ਬੰਦ ਹੋ ਗਈ। ਹੁਣ ਕੀ ਹੋਊਗਾ? ਇੱਧਰਲੇ ਗੋਡੇ ਦਾ weight, ਇੱਧਰ ਦਰਦ ਆ, ਇਹਨੂੰ ਬਚਾਉਣ ਦੀ ਖਾਤਰ ਅਸੀਂ ਇੱਧਰ weight ਪਾਉਣ ਲੱਗ ਗਏ ਵੀ ਇੱਧਰ ਦਰਦ ਹੁੰਦਾ ਜਦੋਂ ਅਸੀਂ ਹਰੇਕ ਵਾਰ ਇੱਧਰ ਮੂਹਰੇ ਰੱਖਣਾ। ਹੁਣ ਸਾਰੀ ਬਾਡੀ ਦਾ weight ਇੱਧਰਲਾ ਉੱਧਰ ਚੱਲ ਗਿਆ, ਹੁਣ ਉਹ ਵੀ ਖਰਾਬ ਹੋ ਗਿਆ। ਨੜਿੰਨਵੇਂ ਪਰਸੈਂਟ ਸਾਡੇ ਹੁਣ ਇਹ ਤਾਂ ਮੈਂ ਇੱਕ ਬੈਕ ਤੋਂ ਰੀਜ਼ਨ ਦੱਸਿਆ ਮੈਂ ਤੁਹਾਨੂੰ, ਫਿਰ ਇੱਧਰਲਾ ਖਰਾਬ ਹੋ ਗਿਆ। ਹੁਣ ਕਈ ਵਾਰ ਕੀ ਹੁੰਦਾ ਵੀ ਮੰਨ ਲਓ ਆਪਾਂ ਕਹਿੰਦੇ ਵੀ ਗੋਡੇ ਬੈਕ 'ਚ ਤਾਂ ਕਦੇ ਦਰਦ ਰਹੀ ਨਹੀਂ, ਨਾ ਸਾਡੀ ਛਾਤੀ ਦਾ ਦਰਦ ਰਹੀ ਆ, ਫਿਰ ਫਿਰ ਵੀ ਸਾਡੇ ਗੋਡੇ ਖਰਾਬ ਹੋ ਗਏ, ਹਨਾ। ਹੁਣ ਕੀ ਹੁੰਦਾ, ਜਿਵੇਂ ਜਿਵੇਂ ਮੰਨ ਲਓ ਏਜ ਵੱਧਦੀ ਹੈ, ਸਾਡੇ ਥਾਈ ਦੇ ਤੇ ਸਾਡੇ ਕਾਫ ਦੇ ਮਸਲ ਵੀਕ ਹੋਣਾ ਸ਼ੁਰੂ ਹੋ ਜਾਂਦੇ ਆ। ਐਕਸਰਸਾਈਜ਼ ਸਾਡੀ ਹੈ ਨਹੀਂ। ਮੰਨ ਕੇ ਚੱਲੋ ਕਿ ਹੁਣ ਗੋਡੇ ਖਰਾਬ ਹੋਣ ਦਾ ਮੇਨ ਰੀਜ਼ਨ ਹੋਰ ਕੀ ਹੈ? ਮੰਨ ਲਓ ਕਿਸੇ ਦੇ ਸੱਟ ਵੀ ਨਹੀਂ ਲੱਗੀ, ਤੁਸੀਂ ਮੈਨੂੰ ਪੁੱਛੋਗੇ ਵੀ ਆਮ ਬੰਦੇ ਦਾ ਸਾਡੇ ਵੀਹ ਪੱਚੀ ਸਾਲ ਦੇ ਵੀ ਗੋਡੇ ਖਰਾਬ ਹੈ, ਹਨਾ, ਉਹਨਾਂ ਦਾ ਵੀ ਗੈਪ ਘਟਣਾ ਸ਼ੁਰੂ ਹੋ ਗਿਆ, ਉਹਨਾਂ ਨੂੰ ਵੀ ਡਾਕਟਰ ਨੇ ਕਹਿਤਾ ਵੀ ਚੇਂਜ ਹੋਣਗੇ। ਹੁਣ ਜਿਹਦੇ ਤੀਹ ਸਾਲ ਦੀ ਉਮਰ 'ਚ ਗੋਡੇ ਦਰਦ ਕਰਨ ਲੱਗ ਗਏ, ਮੰਨ ਕੇ ਚੱਲੋ ਤੀਹ ਸਾਲ ਦੀ 'ਚ ਤਾਂ ਪੈਣੇ ਨਹੀਂ, ਜੇ ਕਿਸੇ ਨੇ ਪਾ ਵੀ ਦਿੱਤੇ ਤੀਹ ਸਾਲ ਦੇ 'ਚ ਤੇ ਵੀਹ ਸਾਲ ਉਹਨਾਂ ਨੇ ਚੱਲਣਾ ਨਹੀਂ। ਮੰਨ ਲਓ ਜਿਹੜਾ ਗੋਡਾ ਨਵਾਂ ਹੈ ਉਹਦੀ ਕਿੰਨੀ ਹੋਊਗੀ, ਵੀਹ ਸਾਲ ਹੋਊਗੀ, ਪੰਦਰਾਂ ਸਾਲ ਹੋਊਗੀ। ਹੁਣ ਪੰਜਾਹ ਸਾਲ ਤੱਕ ਉਹ ਫੇਰ ਪਵਾਊਗਾ।
ਹੁਣ ਇੱਥੇ ਕੀ ਹੁੰਦਾ? ਹੁਣ ਮੈਂ ਦੂਜਾ ਸਟੈਪ ਉੱਥੇ ਮੈਂ ਫੇਰ ਆਉਣਾ ਉੱਥੇ ਮੁੜ ਕੇ ਵੀ ਇਹ ਤਾਂ ਹੋ ਗਈ। ਤੁਸੀਂ ਮੈਨੂੰ ਹੁਣ ਕੁਐਸਚਨ ਤੁਸੀਂ ਕਰੋਗੇ ਵੀ ਲੱਤ ਦਰਦ, ਸਾਡੇ ਤਾਂ ਬੈਕ ਪੇਨ ਹੋਈ ਨਹੀਂ, ਸਾਡੇ ਤਾਂ ਲੱਤ 'ਚ ਵੀ ਦਰਦ ਨਹੀਂ ਹੋਈ, ਸਾਡੇ ਫੇਰ ਵੀ ਸਾਡੇ ਤਾਂ ਗੋਡੇ ਖਰਾਬ ਹੋਣ ਲੱਗ ਗਏ। ਉਹਦਾ ਰੀਜ਼ਨ ਕੀ ਹੈ? ਤੁਹਾਡੀ ਐਕਟੀਵਿਟੀ ਨਾ ਹੋਣਾ, ਤੁਹਾਡੀ ਪ੍ਰੋਪਰ ਐਕਸਰਸਾਈਜ਼, ਤੁਹਾਡੀ ਪ੍ਰੋਪਰ ਸਟ੍ਰੈਚਿੰਗ ਨਾ ਹੋਣਾ। ਸਭ ਤੋਂ ਪਹਿਲਾਂ ਮੈਨੂੰ ਇੱਕ ਚੀਜ਼ ਦੱਸੋ ਵੀ ਜਿਹੜਾ ਕੋਈ ਪਸ਼ੂ ਹੈ, ਗਾਂ ਲਾ ਲਓ, ਧਿਆਨ ਦਿਓ ਨਾਲ ਨਾਲ ਮੇਰੀ ਗੱਲ ਦਾ, ਕੁੱਤਾ ਲਾ ਲਓ, ਕੋਈ ਬਿੱਲੀ ਲਾ ਲਓ, ਕੋਈ ਮੱਝ ਲਾ ਲਓ, ਕੋਈ ਵੀ ਲਾ ਲਓ ਪਸ਼ੂ, ਜਦੋਂ ਥੱਲੋਂ ਉੱਠਦਾ ਜਾਂ ਸੁੱਤਾ ਪਿਆ ਉੱਠਦਾ ਜਾਂ ਮੰਨ ਲਓ ਵੀ ਇੱਕ ਵਾਰੀ ਬੈਠ ਕੇ ਖੜਾ ਹੁੰਦਾ, ਪਏ ਹੁੰਦੇ ਨਾ ਕੁੱਤੇ ਆਮ ਹੀ ਆਪਾਂ ਦੇਖਿਆ, ਉਹ ਕੀ ਕਰਦਾ ਸਭ ਤੋਂ ਪਹਿਲਾਂ?
ਉਹ ਪਹਿਲਾਂ ਮੁਰਲੇ ਲੱਤਾਂ ਏਦਾਂ ਰੱਖ ਕੇ, ਫਿਰ ਪਿਛਲੀਆਂ ਲੱਤਾਂ ਚੁੱਕ ਕੇ, ਫਿਰ ਉਹ ਮੂਹਰਲੀਆਂ ਲੱਤਾਂ।
ਹਾਂ, ਹਾਂ, ਮੰਨ ਲਓ ਉਹ ਆਪਣੇ ਆਪ ਦੀ ਅੰਗੜਾਈ ਲੈਂਦੇ ਆ। ਪਸ਼ੂ ਵੀ ਤੁਸੀਂ ਦੇਖਿਆ ਹੋਣਾ ਪੂਰੀ ਅੰਗੜਾਈ ਲੈਂਦੇ ਆ, ਕੁੱਤੇ ਵੀ ਉੱਠ ਕੇ ਪਹਿਲਾਂ ਅੰਗੜਾਈ ਲੈਂਦੇ ਆ। ਅਸੀਂ ਵੀ ਪਹਿਲਾਂ ਅੰਗੜਾਈ ਲੈਂਦੇ ਹੁੰਦੇ ਸੀ, ਅੱਜ ਤੋਂ ਪੰਜਾਹ ਸੱਠ ਸੱਤਰ ਸਾਲ ਪਹਿਲਾਂ ਉੱਠ ਕੇ ਅੰਗੜਾਈ ਲੈਂਦੇ ਸੀ। ਤੇ ਹੁਣ ਕੀ ਕਰਦੇ ਆ?
ਮੈਂ ਤਾਂ ਹੁਣ
ਤੁਸੀਂ ਦੱਸੋ ਕੀ ਕਰਦੇ?
ਬਸ ਉੱਠ ਕੇ ਤੁਰ ਪਈਦਾ,
ਜਾਂ ਤੁਰ ਪੈਂਦੇ ਆ ਜਾਂ ਉਸ ਤੋਂ ਪਹਿਲਾਂ ਫੋਨ ਚੱਕ ਲਈਦਾ।
ਫੋਨ ਚੱਕ ਲਈ।
ਉਦੋਂ ਪਹਿਲਾਂ ਕੀ ਹੁੰਦਾ? ਅਸੀਂ ਸਭ ਤੋਂ ਪਹਿਲਾਂ ਅੰਗੜਾਈ ਲੈਣ ਤੋਂ ਪਹਿਲਾਂ ਫੋਨ ਚੱਕ ਲੈਂਦੇ ਆ। ਜਦੋਂ ਅਸੀਂ ਫੋਨ ਚੱਕਾਂਗੇ ਉਹਦੇ ਨਾਲ ਕੀ ਹੋਊਗਾ? ਅੰਗੜਾਈ ਤਾਂ ਭੁੱਲ ਗਏ। ਅੰਗੜਾਈ ਲੈਣ ਨਾਲ ਕੀ ਹੁੰਦਾ? ਹੁਣ ਆਪਾਂ ਕਹਿੰਦੇ ਅੰਗੜਾਈ ਲੈਣਾ ਨਾਲ ਕੀ ਹੁੰਦਾ? ਅੰਗੜਾਈ ਲੈਣ ਦੇ ਨਾਲ ਜਿਹੜੀ ਬੋਡੀ ਦਾ ਸਰਕੂਲੇਸ਼ਨ ਆ ਬਣ ਜਾਂਦਾ, ਪੂਰੀ ਬੋਡੀ ਸਟ੍ਰੈਚ ਹੋ ਜਾਂਦੀ ਹੈ। ਮੰਨ ਲਓ ਏਦਾਂ ਕਰਕੇ ਦੇਖੋ, ਸਟ੍ਰੈਚ ਹੋ ਜਾਂਦੀ। ਜਦੋਂ ਸਟ੍ਰੈਚ ਹੋ ਗਈ, ਸਰਕੂਲੇਸ਼ਨ ਚੱਲ ਪੈਣੀ ਆ, ਜਿਹੜਾ ਮਸਲ ਆ ਉਹ ਥੋੜਾ ਰਿਲੈਕਸ ਹੋ ਜਾਣਾ। ਜਦੋਂ ਮਸਲ ਰਿਲੈਕਸ ਹੋ ਗਿਆ ਤੁਹਾਡਾ, ਫਿਰ ਜਦੋਂ ਤੁਸੀਂ ਕੋਈ ਵੀ ਕੰਮ ਕਰੋਗੇ ਉਹ ਮਸਲ ਤੇ ਭਾਰ ਨਹੀਂ ਪਊਗਾ, ਠੀਕ ਹੈ? ਉਹਦੇ ਨਾਲ ਕੀ ਹੋਊਗਾ? ਜਦੋਂ ਇੱਕਦਮ ਮਸਲ ਤੇ ਮੰਨ ਲਓ ਮਸਲ ਮਸਲ ਇੰਜਰੀ ਨਹੀਂ ਹੋਊਗੀ। ਜਦੋਂ ਮਸਲ ਇੰਜਰੀ ਨਹੀਂ ਹੋਊਗੀ ਤੇ ਫਿਰ ਅਸੀਂ ਥੋੜਾ ਠੀਕ ਰਵਾਂਗੇ। ਮੰਨ ਲਓ ਇੱਕ ਸਟ੍ਰੈਚਿੰਗ ਕਰਨ ਦੇ ਨਾਲ ਹੀ ਸਵੇਰ ਉੱਠ ਕੇ, ਉਸ ਤੋਂ ਬਾਅਦ ਤਾਂ ਚਲੋ ਐਕਸਰਸਾਈਜ਼ ਕਰਨੀ ਹੈ। ਹੁਣ ਆਪਾਂ ਪੁਆਇੰਟ ਉੱਥੇ ਫੇਰ ਆ ਜਾਈਏ ਗੋਡਿਆਂ ਤੇ ਵੀ ਗੋਡੇ ਆਮ ਬੰਦੇ ਦੇ ਕਿਉਂ ਖਰਾਬ ਹੋ ਜਾਂਦੇ ਆ? ਕੋਈ ਚੀਜ਼ ਉਹਦੀ ਸਟ੍ਰੈਚਿੰਗ ਨਹੀਂ ਹੈ, ਠੀਕ ਹੈ, ਐਕਟੀਵਿਟੀ ਨਹੀਂ ਹੈ।
ਉੱਥੇ ਕੀ ਹੁੰਦਾ, ਜਦੋਂ ਮੰਨ ਲਓ ਕੋਈ ਐਕਟੀਵਿਟੀ ਨਹੀਂ, ਜਿਹੜਾ ਜਿਹੜਾ ਮਸਲ ਆ ਸਾਡਾ, ਮੰਨ ਲਾ ਥਾਈ ਦਾ ਹੋ ਗਿਆ, ਕਾਫ ਦਾ ਹੋ ਗਿਆ, ਉਹ ਹੌਲੀ ਹੌਲੀ ਜਦੋਂ ਉੱਥੇ ਸਰਕੂਲੇਸ਼ਨ ਨਹੀਂ ਬਣਦੀ, ਉਹ ਵੀਕ ਪੈਣਾ ਸ਼ੁਰੂ ਹੋ ਜਾਂਦਾ। ਜਿਹੜੇ ਉਹਦੇ ਆਸੇ-ਪਾਸੇ ਦੇ ਮਸਲ ਹੈ ਨਾ, ਜਦੋਂ ਪੈਸਿਵ ਮੂਡ 'ਚ ਚੱਲ ਜਾਂਦੇ ਆ, ਫਿਰ ਉਹ ਵੀਕ ਹੋ ਜਾਂਦੇ। ਮੰਨ ਲਓ ਕਈ ਬੈਠੇ ਹੀ ਰਹਿੰਦੇ ਆ, ਹਨਾ, ਕੋਈ ਐਕਟੀਵਿਟੀ ਨਹੀਂ, ਜਾ ਕੇ ਸਵੇਰ ਬੈਠ ਜਾਣਾ, ਸ਼ਾਮ ਨੂੰ ਉੱਠਣਾ, ਕੋਈ ਚੌਂਕੜਾ ਮਾਰ ਕੇ ਬੈਠੇ ਰਹਿਣਾ, ਹਨਾ, ਪੈਰਾਂ ਮੰਨ ਲਓ ਵੀ ਇੱਕ ਜਗ੍ਹਾ ਹੀ ਬੈਠੇ ਰਹਿਣਾ, ਮੰਨ ਲਓ ਲੌਂਗ ਸਿਟਿੰਗ ਹੋ ਗਈ, ਲੌਂਗ ਡਰਾਈਵ ਹੋ ਗਈ। ਆਪਾਂ ਕਹਿੰਦੇ ਆਪਾਂ ਤਾਂ ਕਰਦੇ ਹੀ ਕੁਛ ਨਹੀਂ, ਬੈਠੇ ਹੀ ਰਹਿੰਦੇ ਆ। ਜਦੋਂ ਬੈਠੇ ਰਹਿੰਦੇ, ਸਰਕੂਲੇਸ਼ਨ ਰੁਕੀ ਜਾਂਦੀ ਹੈ, ਉਹ ਏਰੀਏ ਦੀ ਸਰਕੂਲੇਸ਼ਨ ਰੁਕੀ ਗਈ। ਮੇਨ ਪੁਆਇੰਟ ਸਰਕੂਲੇਸ਼ਨ ਤੇ ਹੈ, ਸਾਰੀ ਬਾਡੀ ਸਰਕੂਲੇਸ਼ਨ ਤੇ ਹੈ। ਜੇ ਸਟ੍ਰੈਚਿੰਗ ਕੀਤੀ, ਸਰਕੂਲੇਸ਼ਨ ਬਣੀ, ਸਰਕੂਲੇਸ਼ਨ ਬਣੀ ਤੇ ਮਸਲ ਐਕਟਿਵ ਹੋਇਆ, ਠੀਕ ਹੈ, ਸਮਝਦੇ? ਸਰਕੂਲੇਸ਼ਨ ਉਹਦੀ ਜੜ ਹੈ। ਜਿਹੜਾ ਆਪਾਂ ਵਰਕ ਕਰਦੇ ਆ, ਉਹ ਆਪਾਂ ਵਰਕ ਕਰਦੇ ਸਰਕੂਲੇਸ਼ਨ ਤੇ। ਸਰਕੂਲੇਸ਼ਨ ਚੱਲੂਗੀ, ਮਸਲ ਨੂੰ ਰਿਕਵਰੀ ਮਿਲੂਗੀ, ਮਸਲ ਐਕਟਿਵ ਹੋਊਗਾ। ਪੈਸਿਵ ਮਸਲ ਤੋਂ ਮਤਲਬ ਕਿ ਉਹ ਐਕਟਿਵ ਮੂਡ ਚ ਆਊਗਾ, ਐਕਟਿਵ ਹੋਊਗਾ ਤੇ ਉੱਥੇ ਜਿਹੜਾ ਖਾਦਾ ਪੀਤਾ ਸਾਡਾ ਲੱਗੂਗਾ, ਮਸਲ ਦੀ ਰਿਕਵਰੀ ਹੋਊਗੀ, ਮਸਲ ਮਜ਼ਬੂਤ ਹੋਊਗਾ, ਉਹਨੇ ਬੋਨ ਨੂੰ ਮਜ਼ਬੂਤੀ ਦੇਣੀ ਆ ਤੇ ਸਾਡਾ ਗੋਡਾ ਠੀਕ ਹੋਣ ਲੱਗ ਜਾਊਗਾ। ਜੜ ਕਿੱਥੇ ਆ? ਮਸਲ 'ਚ ਨਹੀਂ, ਜੜ ਹੈ ਸਰਕੂਲੇਸ਼ਨ 'ਚ। ਸਰਕੂਲੇਸ਼ਨ 'ਚ ਜੜ ਹੈ ਨਾ, ਸਮਝਦੇ? ਹੁਣ ਇੱਥੋਂ ਤੱਕ ਗੱਲ ਸਮਝ ਆ ਗਈ? ਹੁਣ ਇੱਥੇ ਵੀ ਜੜ ਸਰਕੂਲੇਸ਼ਨ 'ਚ ਹੈ। ਜਦੋਂ ਸਰਕੂਲੇਸ਼ਨ ਨੂੰ ਇੰਪਰੂਵ ਕਰਨ ਦੇ ਕਿਵੇਂ ਵੀ ਕਰ ਸਕਦੇ ਤੁਸੀਂ, ਰਬਿੰਗ ਕਰੋ, ਥੋੜੀ ਸਟ੍ਰੈਚਿੰਗ ਕਰੋ, ਮਾਲਿਸ਼ ਕਰੋ ਹਲਕੀ ਹਲਕੀ, ਠੀਕ ਹੈ, ਅੱਗੇ ਪਿੱਛੇ ਸਟ੍ਰੈਚਿੰਗ ਕਰੋ, ਮੰਨ ਲਓ ਇਹਦੀ ਐਕਟੀਵਿਟੀ ਰੱਖੋ। ਜਦੋਂ ਤੁਸੀਂ ਸਰਕੂਲੇਸ਼ਨ ਇੰਪਰੂਵ ਕਰੀ ਰੱਖੋਗੇ ਪੂਰੀ ਬਾਡੀ ਦੀ, ਉਹਦੇ ਨਾਲ ਮਸਲ ਦੀ ਰਿਕਵਰੀ ਹੋਈ ਜਾਊਗੀ, ਮਸਲ ਦੀ ਰਿਕਵਰੀ ਦੇ ਨਾਲ ਇਹ ਬੋਨ ਦੀ ਰਿਕਵਰੀ ਹੋਊਗੀ, ਡਿਸਟੈਂਸ ਜਿਹੜੀਆਂ ਹੱਡੀਆਂ ਨੂੰ ਮਜ਼ਬੂਤੀ ਮਿਲੀ ਰਹੂਗੀ ਤੇ ਡਿਸਟੈਂਸ ਨਹੀਂ ਘਟੂਗਾ। ਹੁਣ ਡਿਸਟੈਂਸ ਕਦੋਂ ਘਟਦਾ? ਉਹੀ ਗੱਲ ਆ ਗਈ ਨਾ, ਡਿਸਟੈਂਸ ਉਦੋਂ ਘਟੂਗਾ ਜਦੋਂ ਮਸਲ ਵੀਕ ਪੈਣਗੇ। ਮਸਲ ਵੀਕ ਹੀ ਨਹੀਂ ਪੈਣਗੇ, ਕਿਉਂਕਿ ਅਸੀਂ ਸਰਕੂਲੇਸ਼ਨ ਇੰਪਰੂਵ ਕਰੀ ਰੱਖਣੀ ਉਹਦੀ ਮਸਲ ਦੀ, ਠੀਕ ਹੈ। ਹੁਣ ਇੱਥੇ ਉਹੀ ਪੁਆਇੰਟ ਆ ਗਿਆ, ਮੰਨ ਲਓ ਬੈਠੇ ਰਹਿੰਦੇ ਆ, ਉਹਦੀ ਐਕਟੀਵਿਟੀ ਨਹੀਂ ਰਹਿੰਦੀ, ਠੀਕ ਹੈ, ਮਸਲ ਵੀਕ ਹੋ ਜਾਂਦੇ ਆ ਏਰੀਏ ਦੇ, ਡਿਸਟੈਂਸ ਹੌਲੀ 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 ਘਟਣਾ ਸ਼ੁਰੂ ਹੋ ਜਾਂਦਾ। ਇਦਾਂ ਹੁੰਦੇ ਗੋਡੇ ਖਰਾਬ। ਬਟ ਅਸੀਂ ਪੇਨ ਕਿਲਰ ਖਾ ਰਹੇ ਹਾਂ, ਹੋਰ ਕੁਛ ਖਾ ਲਈਆਂ, ਦਵਾਈਆਂ ਵਾਧੂ ਘੱਟ ਜੋ ਵੀ ਖਾ ਲਈਆਂ, ਉਹਦੇ ਨਾਲ ਸਾਡਾ ਬਾਡੀ weight ਵਧਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਬਾਡੀ weight ਵੱਧਦਾ, ਫਿਰ ਡਾਕਟਰ ਸਾਨੂੰ ਕਹਿੰਦੇ ਵੀ ਰਨਿੰਗ ਕਰੋ, ਵਾਕ ਕਰੋ, ਹਨਾ, ਥੋੜੀ ਐਕਟੀਵਿਟੀ ਰੱਖੋ, ਇਹੀ ਕਹਿੰਦੇ ਆ ਨਾ, ਸੁਜੈਸਟ ਕਰਦੇ ਆਪਾਂ ਨੂੰ, ਜਾਂ ਮੰਨ ਲਓ ਦਵਾਈਆਂ ਖਾਓ ਤੇ ਇਹ ਕਰੋ। ਹੁਣ ਉਧਰੋਂ ਸਾਡਾ weight ਜ਼ਿਆਦਾ ਹੁੰਦਾ, ਉਧਰੋਂ ਸਾਡੇ ਗੋਡਿਆਂ ਦੇ ਮਸਲ ਵੀਕ ਹੁੰਦੇ ਆ, ਸਾਨੂੰ ਅਸੀਂ ਰਨਿੰਗ ਕਰਦੇ ਆ, ਵਾਕ ਕਰਦੇ ਆ, ਉਹ weight ਜਿੰਨਾ ਹੁੰਦਾ ਹੋਰ ਉੱਤੇ ਪਈ ਜਾਂਦਾ, ਹੋਰ ਜ਼ਿਆਦਾ ਖਰਾਬ ਹੋ ਜਾਂਦਾ।
ਇੱਥੇ ਪੁਆਇੰਟ ਇਹ ਆਉਂਦਾ ਵੀ ਜੇ ਜਾਂ ਤਾਂ ਤੁਸੀਂ ਸ਼ੁਰੂ ਤੋਂ ਸਟਾਰਟਿੰਗ ਤੋਂ ਉਹਨੂੰ ਕੰਟਰੋਲ ਕਰ ਲਓ, weight ਵੀ ਕੰਟਰੋਲ weight ਵੀ ਕੰਟਰੋਲ ਕਰਨਾ ਪੈਣਾ। ਉੱਥੇ ਫਿਰ ਦੋ ਪ੍ਰੋਬਲਮ ਆ ਜਾਂਦੀ। ਇੱਕ ਤਾਂ ਤੁਹਾਡੀ weight ਦੀ ਪ੍ਰੋਬਲਮ ਆ ਜਾਂਦੀ ਹੈ, ਇੱਕ ਗੋਡਿਆਂ ਦੀ ਪ੍ਰੋਬਲਮ ਆ ਜਾਂਦੀ ਹੈ।
ਫਿਰ ਇੱਕਦਮ ਧੱਕਾ ਹੋ ਜਾਂਦਾ ਸੀ।
ਫਿਰ ਬੋਡੀ ਨਾਲ ਧੱਕਾ ਹੋ ਜਾਂਦਾ। ਫਿਰ ਬੰਦਾ ਕੀ ਕਰਦਾ? ਮੰਨ ਲਓ ਮੰਨ ਲਓ ਬੈਕ ਦੀ ਪ੍ਰੋਬਲਮ ਹੈ ਨਹੀਂ, ਡਿਸਕ ਦੀ ਪ੍ਰੋਬਲਮ ਹੈ ਨਹੀਂ, weight ਜ਼ਿਆਦੇ ਹੈ, weight ਜ਼ਿਆਦੇ ਆ, ਗੋਡੇ ਖਰਾਬ ਆ, ਡਾਕਟਰ ਨੇ ਕਿਹਾ ਵਾਕ ਕਰੋ, ਉਹ ਹੋਰ ਖਰਾਬ ਹੋਣਗੇ। ਹੁਣ ਸਾਡੀ ਤੁਰਨ ਦੀ ਪੋਜੀਸ਼ਨ ਕੀ ਹੁੰਦੀ ਹੈ? ਮੰਨ ਲਓ ਅਸੀਂ ਐਂ ਮੋੜ ਕੇ ਤੁਰਾਂਗੇ ਤੇ ਸਾਥੋਂ ਮੁੜਦਾ ਨਹੀਂ ਕਿਉਂਕਿ ਦਰਦ ਕਰਦਾ। ਫਿਰ ਅਸੀਂ ਕਰਦੇ ਆ ਐਦਾਂ ਤੁਰਦੇ ਆ, ਐਦਾਂ ਤੁਰਦੇ ਦੇਖੇ? ਐਦਾਂ ਕਿਉਂ ਤੁਰਦੇ ਆ? ਕਿਉਂਕਿ ਜਦੋਂ ਅਸੀਂ ਫੋਲਡ ਕਰਾਂਗੇ ਤੇ ਦਰਦ ਹੋਊ, ਜੇ ਅਸੀਂ ਇਦਾਂ ਤੁਰਾਂਗੇ ਥੋੜਾ ਰਿਲੀਫ ਮਿਲੂ। ਇੱਥੇ ਫਿਰ ਕੀ ਪ੍ਰੋਬਲਮ ਆਉਂਦੀ ਹੈ? ਜਦੋਂ ਇਦਾਂ ਤੁਰਾਂਗੇ, ਜਿਹੜੇ ਗੋਡੇ ਦਾ ਸਾਨੂੰ ਦਰਦ ਘਟੂਗੀ, ਚਲੋ ਮੰਨ ਲਓ ਵੀ ਫੋਲਡ ਨਹੀਂ ਕਰਾਂਗੇ, ਤੇ ਸਾਡਾ ਲੱਕ ਹਿੱਪ ਜੁਆਇੰਟ ਦਾ ਜ਼ੋਰ ਲੱਗੂ, ਬੈਕ ਦਾ ਜ਼ੋਰ ਲੱਗੂ, ਜ਼ੋਰ ਲੱਗੂ ਨਾ ਜਦੋਂ ਇਦਾਂ ਤੁਰਾਂਗੇ, ਕਿਉਂਕਿ ਅਸੀਂ ਹਿੱਪ ਜੁਆਇੰਟ ਨਾਲ ਤੁਰ ਰਹੇ ਹਾਂ। ਜਦੋਂ ਇਹਦਾ ਜ਼ੋਰ ਲੱਗੂਗਾ, ਗੋਡੇ ਤਾਂ ਦੁਖਣੇ ਦੁਖਣੇ ਆ, ਫਿਰ ਨਾਲ ਆ ਵੀ ਦਰਦ ਕਰੂ ਕਿਉਂਕਿ ਬੈਕ ਦਾ ਜ਼ੋਰ ਲੱਗ ਰਿਹਾ। ਠੀਕ ਹੈ? ਹੁਣ ਇੱਥੇ ਸਾਰੀਆਂ ਚੀਜ਼ਾਂ ਇੱਥੇ ਇਦਾਂ ਹੀ ਸ਼ੁਰੂ ਹੋ ਗਈਆਂ। ਹੁਣ ਪੇਨ ਕਿਲਰਾਂ ਖਾਈ ਚੱਲੋ, ਕੁਛ ਖਾਈ ਚੱਲੋ, ਇਹ ਕਿਵੇਂ ਠੀਕ ਹੋ ਜੂ? ਕਿਸੇ ਦੇ ਸਮਝ 'ਚ ਹੀ ਨਹੀਂ ਆਉਣਾ। ਮੋਟਾਪਾ ਵੀ ਹੋ ਗਿਆ, ਬੈਕ ਵੀ ਦਰਦ ਕਰਨ ਲੱਗ ਗਈ, ਲੱਤ 'ਚ ਵੀ ਦਰਦ ਜਾਣ ਲੱਗ ਗਈ, ਗੋਡੇ ਵੀ ਖਰਾਬ ਹੋ ਗਏ। ਮੰਨ ਲਓ ਇਹ ਕੰਡੀਸ਼ਨ 'ਚ ਜਾ ਕੇ ਤੁਸੀਂ ਗੋਡੇ ਪਵਾ ਲਏ, ਫਿਰ ਬੈਕ ਦੀਆਂ ਸ਼ੁਰੂ ਹੋ ਗਈਆਂ ਪ੍ਰੋਬਲਮ। ਮੋਟਾਪਾ ਜ਼ਿਆਦੇ ਹੈ ਤੇ ਉਹਦੇ ਨਾਲ ਦਵਾਈਆਂ ਖਾ ਖਾ ਕੇ ਮੋਟਾਪਾ ਆਇਆ ਨਾ, ਉਹਦੇ ਨਾਲ ਫਿਰ ਗੋਡੇ ਦਾ ਪਵਾ ਲਏ, ਗੋਡੇ ਦਰਦ ਹੋਣੋਂ ਹਟ ਗਿਆ, ਬੈਕ ਦੀਆਂ ਸ਼ੁਰੂ ਹੋ ਗਈਆਂ। ਹੁਣ ਇੱਥੇ ਸਟੋਰੀ ਕੀ ਨਿਕਲਦੀ ਆ ਸਾਰੀਆਂ ਗੱਲਾਂ ਦਾ? ਮੰਨ ਲਓ ਕਿ ਨਿਚੋੜ ਇਹੀ ਨਿਕਲਦਾ ਵੀ ਸਟਾਰਟਿੰਗ ਦੇ ਵਿੱਚ ਸਹੀ ਟ੍ਰੀਟਮੈਂਟ ਲੈ ਕੇ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਜਿਹਦੀਆਂ ਜ਼ਿਆਦਾ ਪ੍ਰੋਬਲਮ ਆ, ਮੇਜਰ ਪ੍ਰੋਬਲਮ ਆ, ਕ੍ਰਿਟੀਕਲ ਪ੍ਰੋਬਲਮ ਆ, ਉਹਨੂੰ ਵੀ ਕੰਟਰੋਲ ਕੀਤਾ ਜਾ ਸਕਦਾ, ਪਰ ਉਹ ਜਿੰਨਾ ਸਮਾਂ ਉਹਨੂੰ ਵਧਣ ਤੇ ਲੱਗਿਆ, ਮੋਟਾਪਾ ਇੱਕ ਦਿਨ ਚ ਨਹੀਂ ਆਇਆ, ਗੋਡੇ ਇੱਕ ਦਿਨ ਚ ਨਹੀਂ ਦੁਖਣ ਲੱਗੇ, ਲੱਤ ਦੀ ਦਰਦ ਇੱਕ ਦਿਨ ਚ ਨਹੀਂ ਆਈ, ਠੀਕ ਹੈ? ਉਹਨੂੰ ਹੌਲੀ ਹੌਲੀ ਸਮਾਂ ਲੱਗਦਾ, ਉਹ ਵੀ ਕੰਟਰੋਲ ਹੋ ਜਾਂਦਾ। ਮੋਟਾਪੇ ਨੂੰ ਕੰਟਰੋਲ ਕਰਾਂਗੇ, ਫਿਰ ਆਪਾਂ ਗੋਡਿਆਂ ਦੀ ਮਤਲਬ ਰਿਕਵਰੀ ਕਰਾਂਗੇ, ਮਸਲ ਨੂੰ ਇੰਪਰੂਵ ਕਰਾਂਗੇ, ਸਰਕੂਲੇਸ਼ਨ ਤੇ ਵਰਕ ਕਰਾਂਗੇ, ਠੀਕ ਹੈ? ਉਹ ਬਿਨਾਂ ਦਵਾਈਆਂ ਤੋਂ ਵੀ ਸੰਭਵ ਹੈ।